ਹਿਮਾਚਲ ਪ੍ਰਦੇਸ਼ ਤੋਂ ਗੈਰ ਕਾਨੂੰਨੀ ਢੰਗ ਨਾਲ ਪੰਜਾਬ ਵਿੱਚ ਦਾਖਲ ਹੋਣ ਵਾਲੀਆਂ ਰੇਤ ਬਜਰੀ ਦੀਆਂ ਗੱਡੀਆਂ ਮਾਈਨਿੰਗ ਵਿਭਾਗ ਅਤੇ ਪੁਲਿਸ ਵੱਲੋਂ ਜ਼ਬਤ ਕੀਤੀਆਂ ਗਈਆਂ ਹਨ। ਮਾਈਨਿੰਗ ਵਿਭਾਗ ਵੱਲੋਂ ਰੇਤਾ ਬਜਰੀ ਨਾਲ ਭਰੀਆਂ ਚੌਦਾਂ ਗੱਡੀਆਂ ਜ਼ਬਤ ਕੀਤੀਆਂ ਗਈਆਂ ਹਨ, ਜਿਨ੍ਹਾਂ ਕੋਲ ਰੇਤ ਬਜਰੀ ਸੰਬੰਧੀ ਪੂਰੇ ਦਸਤਾਵੇਜ਼ ਨਹੀਂ ਸਨ। ਦਸਤਾਵੇਜ਼ ਨਾ ਹੋਣ ਕਰਕੇ ਹਰੇਕ ਵਾਹਨ ਨੂੰ ਦੋ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਕੁੱਲ ਚੌਦਾਂ ਵਾਹਨਾਂ ਤੋਂ ਅਠਾਈ ਲੱਖ ਰੁਪਏ ਦਾ ਮਾਲੀਆ ਵਸੂਲਿਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਾਈਨਿੰਗ ਵਿਭਾਗ ਅਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਰੇਤਾ ਬਜਰੀ ਦੇ ਸਾਰੇ ਵਾਹਨਾਂ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜੋ ਕਿ ਦੂਜੇ ਰਾਜਾਂ ਤੋਂ ਬਿਨਾਂ ਦਸਤਾਵੇਜ਼ਾਂ ਦੇ ਦਾਖਲ ਹੋ ਰਹੇ ਹਨ।
ਤੁਹਾਡੇ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ ਮਾਈਨਿੰਗ ਦੇ ਖਿਲਾਫ, ਚੌਦਾਂ ਟਿੱਪਰ ਜਿਹੜੀਆਂ ਜ਼ਬਤ ਕੀਤੀ ਗਈ ਨੇ, ਕੀ ਕਹਿਣਾ ਚਾਹੁੰਦੇ?
ਜੀ, ਇਹ ਆਪਰੇਸ਼ਨ ਜੁਆਇੰਟਲੀ ਕੀਤਾ ਗਿਆ ਮਾਈਨਿੰਗ ਡਿਪਾਰਟਮੈਂਟ ਤੇ ਆਪਣੇ ਪੁਲਿਸ ਵਿਭਾਗ ਵੱਲੋਂ, ਜਿਹਦੇ 'ਚ ਪੁਲਿਸ ਸਟੇਸ਼ਨ ਨੰਗਲ ਭੂਰ ਦੀ ਟੀਮ ਵਿੱਚ ਅ, ਸ਼ਾਮਲ ਸੀ। ਇਸ ਤਰ੍ਹਾਂ ਹੈ ਕਿ ਸਾਡੇ ਕੋਲ ਅੱਜ ਸਵੇਰੇ ਅਰਲੀ ਮਾਰਨਿੰਗ ਤਕਰੀਬਨ ਸਾਢੇ ਬਾਰਾਂ ਇੱਕ ਵਜੇ ਇਨਫੋਰਮੇਸ਼ਨ ਆਈ ਸੀ ਕਿ ਕੁਝ ਟਰੱਕ ਹਿਮਾਚਲ ਤੋਂ ਵਿਦਆਊਟ ਬਿਲਸ ਜਾਂ ਅੰਡਰ ਬਿਲਿੰਗ ਤੇ ਜਿਹੜੇ ਆ ਪੰਜਾਬ ਦੀ ਹੱਦ ਤੋਂ ਨਿਕਲ ਕੇ ਅੱਗੇ ਜਾ ਰਹੇ। ਤੇ ਮੌਕੇ ਤੇ ਐਕਟ ਕਰਦੇ ਹੋਏ ਆਪਾਂ ਮਾਈਨਿੰਗ ਟੀਮ ਦੇ ਨਾਲ ਸਾਡੇ ਅੱਗੇ ਮੁਲਾਜ਼ਮ ਸੀ, ਆਪਾਂ ਨਾਕਾ ਲਗਾਇਆ ਤੇ ਚੌਦਾਂ ਟਰੱਕ ਜਿਹੜੇ ਆਪਾਂ ਇਹ ਰਾਉਂਡ ਅਪ ਕੀਤੇ ਵਿਦਆਊਟ ਬਿਲਸ ਜਾਂ ਅੰਡਰ ਬਿਲਸ। ਤੇ ਉਹਨਾਂ ਚੋਂ ਜਿਹੜੇ ਦੋ ਟਰੱਕ ਸੀ ਉਹ ਅੱਗੇ ਡਰਾਈਵਰ ਭਜਾਉਣ ਲੱਗੇ, ਫਿਰ ਅੱਗੇ ਜਾ ਕੇ ਉਹਨਾਂ ਨੂੰ ਬੜੀ ਮੁਸਤੈਦੀ ਨਾਲ ਸਾਡੀ ਟੀਮ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਡਰਾਈਵਰਾਂ ਨੇ ਬਾਅਦ ਚੋਂ ਫਿਰ ਸਾਡੇ ਮੁਲਾਜ਼ਮਾਂ ਨਾਲ, ਮਾਈਨਿੰਗ ਦੇ ਡਿਪਾਰਟਮੈਂਟ ਦੇ ਮੁਲਾਜ਼ਮਾਂ ਨਾਲ ਬਦਤਮੀਜ਼ੀ ਕੀਤੀ। ਫਿਰ ਉਹਨਾਂ ਨੂੰ ਵੀ ਆਪਾਂ ਮਤਲਬ ਕਿ ਅ, ਫ- ਮੁਕੱਦਮੇ 'ਚ ਰੱਖਿਆ। ਇਹਦੇ ਬਾਅਦ ਆਪਾਂ ਮੁਕੱਦਮਾ ਨੰਬਰ ਛਿਆਲੀ ਪੁਲਿਸ ਸਟੇਸ਼ਨ ਨੰਗਲ ਭੂਰ ਦਰਜ ਕੀਤਾ। ਉਹ ਦੋ ਟਰੱਕ ਡਰਾਈਵਰਸ ਤੇ ਅਨਨੋਨ ਜਿਹੜੇ ਬੰਦੇ ਆ ਕਿ ਜਿਨ੍ਹਾਂ ਨੇ ਉਹਨਾਂ ਨੇ ਬਦਤਮੀਜ਼ੀ ਕੀਤੀ, ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ। ਤੇ ਜਿਹੜੇ ਬਾਕੀ ਬਾਰਾਂ ਟਰੱਕ ਹੈ ਤੇ ਸਮੇਤ ਇਹ ਦੋ ਟਰੱਕ, ਇਹਨਾਂ 'ਚ ਜਿਹੜੀ ਸੈਕਸ਼ਨ ਚੁਹੱਤਰ ਤੇ ਪਚੱਤਰ ਪੰਜਾਬ ਪੰਜਾਬ ਮਾਈਨਰ ਮਿਨਰਲਸ ਜਿਹੜਾ ਰੂਲਸ ਹੈ ਦੋ ਹਜ਼ਾਰ ਤੇਰਾਂ ਦਾ, ਉਹਦੇ ਮੁਤਾਬਕ ਆਪਾਂ ਜਿਹੜੀ ਹੈ ਇਹ ਮਾਈਨਿੰਗ ਡਿਪਾਰਟਮੈਂਟ ਜਿਹੜਾ ਇੱਥੇ ਕਾਰਵਾਈ ਵੀ ਕਰ ਰਿਹਾ, ਇਹਨਾਂ ਦੇ ਚਲਾਨ ਵੀ ਕਟਾਉਣਗੇ ਤੇ ਹੈਵੀ ਪੈਨਲਟੀ ਪਊਗੀ। ਤੇ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਵੀ ਕੋਈ ਵੀ ਜਿਹੜੇ ਕ੍ਰੈਸ਼ਰ ਆਪਰੇਟਰਸ ਹੈ, ਚਾਹੇ ਪੰਜਾਬ ਦੇ ਹੈ ਚਾਹੇ ਅ, ਹਿਮਾਚਲ ਦੇ ਹੈ, ਉਹ ਕਿਸੇ ਵੀ ਪ੍ਰਕਾਰ ਦੀ ਜਿਹੜੀ ਇਲੀਗਲ ਮਾਈਨਿੰਗ ਹੈ ਜਾਂ illegal transportation of mining minerals ਹੈ ਜਿਹੜੇ, ਉਹ ਬਿਲਕੁਲ ਨਾ ਕਰੇ, ਕਿਉਂਕਿ ਪੰਜਾਬ ਪੁਲਿਸ ਤੇ ਪਠਾਨਕੋਟ ਪੁਲਿਸ ਇੱਥੇ ਬਹੁਤ ਹੀ ਸਖਤ ਕਾਰਵਾਈ ਕਰੂਗੀ। ਅ, ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਜੀ ਢਿੱਲੋਂ ਜੀ ਦੀ ਡਾਇਰੈਕਸ਼ਨ ਬਿਲਕੁਲ ਕਲੀਅਰ ਹੈ ਕਿ ਜਿਹੜੀ ਇੰਟਰਸਟੇਟ ਬਾਰਡਰਸ ਆਪਣੇ with J and K, with Himachal Pradesh, ਉੱਥੇ ਆਪਾਂ ਸਪੈਸ਼ਲ ਦਬਿਸ਼ ਦੇ ਰਹੇ ਹਾਂ, ਕਿਉਂਕਿ ਜਿਹੜੇ ਟਰੱਕ ਵਿਦਆਊਟ ਬਿਲਸ ਇੱਥੋਂ ਨਿਕਲਦੇ ਆ ਉਹ ਸਰਕਾਰ ਨੂੰ ਚੂਨਾ ਲਾ ਰਹੇ ਆ ਤੇ ਰੈਵਨਿਊ ਦਾ ਲਾਸ ਕਰ ਰਹੇ ਆ, ਟੈਕਸ ਨਹੀਂ ਪੇ ਕਰ ਰਹੇ। ਤੇ ਆਪਾਂ ਮਾਈਨਿੰਗ ਡਿਪਾਰਟਮੈਂਟ ਨਾਲ ਮਿਲ ਕੇ ਇਨਸ਼ੋਰ ਕਰਾਂਗੇ ਕਿ ਇਸ ਤਰ੍ਹਾਂ ਦੇ ਜਿਹੜੇ ਟਰੱਕਸ ਆ ਉਹਨਾਂ ਨੂੰ ਆਪਾਂ ਐਪਰੀਹੈਂਡ ਕਰੀਏ ਤੇ ਉਹਨਾਂ ਨੂੰ ਹੈਵੀ ਪੈਨਲਟੀ ਪਏ ਤਾਂ ਕਿ ਅਹ, ਉਹ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਾ ਕਰਨ।